ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਠੱਗਾਂ ਦੇ ਹੌਸਲੇ ਵਧੇ ਪਏ ਨੇ, ਬਹੁਤ ਬੁਲੰਦ ਹੌਸਲੇ ਨੇ। ਭੋਲੇ ਭਾਲੇ ਲੋਕਾਂ ਨੂੰ ਵੱਖ-ਵੱਖ ਤਰੀਕਿਆਂ ਨਾਲ ਠੱਗਿਆ ਜਾਂਦਾ ਹੈ। ਹਾਲ ਹੀ 'ਚ ਇਸ ਭਰਾ ਨਾਲ ਇੱਕ ਠੱਗੀ ਹੋਈ ਹੈ ਜਿਸ ਤੇ ਉਸ ਠੱਗੀ ਦਾ ਖੁਲਾਸਾ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਕਰਨ ਜਾ ਰਹੇ ਹਾਂ। ਤੇ ਇਸ ਠੱਗੀ ਦਾ ਖੁਲਾਸਾ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇਸ ਜਗ੍ਹਾ ਦੀ ਲੋਕੇਸ਼ਨ ਬਾਰੇ ਦੱਸਦਾ, ਇਹ ਜਗ੍ਹਾ ਕਿਹੜੀ ਹੈ। ਤੇ ਇਸ ਵੀਰ ਨਾਲ ਆਪਾਂ ਗੱਲ ਕਰਦੇ ਹਾਂ। ਵੀਰ ਜੀ, ਕੀ ਕੰਮ ਕਰਦੇ ਆਪਾਂ?
ਚਿਕਨ ਦਾ ਕੰਮ ਆ ਜੀ ਆਪਣਾ।
ਅੱਛਾ, ਤੇ ਇਹ ਜਗ੍ਹਾ ਦੀ ਲੋਕੇਸ਼ਨ ਦੀ ਜੇ ਆਪਾਂ ਗੱਲ ਕਰੀਏ, ਇਹ ਜਗ੍ਹਾ ਆਪਣੀ Bathinda Road N H seven near outlet, ਇਹ ਇਹਨਾਂ ਦਾ ਚਿਕਨ ਦਾ ਕਾਰਨਰ ਹੈ। ਤੇ ਠੱਗੀ ਇਹਨਾਂ ਨਾਲ ਕੀ ਹੋਈ ਹੈ, ਉਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਆ ਜਾਓ,
कर लेंगे थोड़ा सा कैमरे से।
ਆ ਜਾਓ, ਆ ਜਾਓ। ਹਰ ਦੁਕਾਨਦਾਰ ਆਪਣੇ ਦੁਕਾਨ ਦੇ ਕਾਊਂਟਰ ਤੇ ਇੱਕ ਆ ਸਪੀਕਰ ਵਾਲਾ scanner ਰੱਖਦਾ ਹੁੰਦਾ ਹੈ, ਜਿਹਦੇ ਨਾਲ ਜਦ ਕੋਈ ਕਸਟਮਰ ਪੇਮੈਂਟ ਕਰਦਾ ਹੈ ਤਾਂ ਦੁਕਾਨਦਾਰ ਨੂੰ ਪਤਾ ਲੱਗ ਜਾਂਦਾ ਹੈ। ਪਰ ਇਸ ਦੇ ਨਾਲ ਹੀ ਕਸਟਮਰ ਨੂੰ ਸਹੂਲਤ ਦੇਣ ਵਾਸਤੇ ਆਮ ਤੌਰ ਤੇ ਦੁਕਾਨਦਾਰ ਜੋ ਹੈ ਨਾ, ਆਪਸ਼ਨਲ scanner ਦੇ ਬੈਨਰ ਇਸ ਤਰੀਕੇ ਦੇ, ਜਿਸ ਤਰ੍ਹਾਂ ਇਸ ਭਰਾ ਨੇ ਇੱਥੇ ਲਾਇਆ ਹੋਇਆ ਹੈ, ਇਸ ਤਰੀਕੇ ਲਾ ਦਿੱਤਾ ਜਾਂਦਾ ਹੈ ਤਾਂ ਕਿ ਕਸਟਮਰ ਨੂੰ ਕੋਈ ਦਿੱਕਤ ਨਾ ਆਵੇ। ਦੱਸ ਦਈਏ ਦੋਸਤੋ, ਇਸ ਭਰਾ ਨਾਲ ਜੋ ਠੱਗੀ ਹੋਈ ਹੈ ਉਹ ਕਿਸ ਤਰੀਕੇ ਹੋਈ ਹੈ, ਆਪਾਂ ਤੁਹਾਨੂੰ ਸਮਝਾਉਂਦੇ ਹਾਂ ਥੋੜਾ ਡਿਟੇਲ ਦੇ ਵਿੱਚ। ਆਹ scanner ਜੋ ਹੈ, ਥੋੜਾ ਪਿੱਛੇ ਹੋਈ ਵੀਰ ਜੀ, ਆਹ scanner ਜੋ ਹੈ ਵੀਰ ਜੀ ਤੁਸੀਂ ਲਾਇਆ ਸੀਗਾ?
ਹਾਂਜੀ ਹਾਂਜੀ, ਸਾਡੇ ਹੀ ਹੈ ਜੀ।
ਹਾਂ, ਇਹ scanner ਤੁਹਾਡਾ ਹੀ ਹੈ। ਤੇ ਜਦ ਕਸਟਮਰ ਇਸ scanner ਤੇ ਪੇਮੈਂਟ ਕਰਦਾ ਹੈ, ਉਹ ਪੇਮੈਂਟ ਇਹਨਾਂ ਨੂੰ ਨਾ ਪਹੁੰਚ ਕੇ ਕਿਸੇ ਠੱਗ ਦੇ ਅਕਾਊਂਟ 'ਚ ਪਹੁੰਚ ਜਾਂਦੀ ਹੈ। ਇਹ ਕਿਸ ਤਰ੍ਹਾਂ ਹੋਇਆ ਇਹ ਤੁਹਾਨੂੰ ਦਿਖਾਉਂਦੇ ਆ। ਐਕਚੁਅਲੀ ਇਹ ਜੋ scanner ਹੈ ਨਾ, ਇਸ ਦੇ ਨਾਲ ਛੇੜਛਾੜ ਕੀਤੀ ਗਈ ਹੈ। ਤੇ ਇਹ ਤੁਹਾਨੂੰ ਮੈਂ ਪੱਟ ਕੇ ਦਿਖਾ ਦਿੰਦਾ ਥੋੜਾ ਜਿਹਾ। ਇਹਦੇ ਉੱਤੇ ਨਾ ਕਿਸੇ ਠੱਗ ਬੰਦੇ ਨੇ ਆਪਣਾ scanner ਚਿਪਕਾਤਾ ਤੇ ਇਸ ਭਰਾ ਨੂੰ ਇਸ ਦੀ ਜਾਣਕਾਰੀ ਬਹੁਤ ਦਿਨਾਂ ਤੋਂ ਨਹੀਂ ਹੈ, ਕਿਉਂਕਿ ਬਹੁਤ ਦਿਨਾਂ ਤੋਂ ਇਹ ਵੀਰ ਸਿਰਫ ਕਸਟਮਰ ਨਾਲ ਜੋ ਹੈ ਵਿਸ਼ਵਾਸ ਦੇ ਤੌਰ ਤੇ ਕੰਮ ਕੀਤਾ ਜਾਂਦਾ ਹੈ। ਜਿਸ ਟਾਈਮ ਦੁਕਾਨ ਦੇ ਉੱਤੇ ਰਸ਼ ਹੁੰਦਾ ਹੈ, ਉਸ ਟਾਈਮ ਇਹਨਾਂ ਨੂੰ ਪੇਮੈਂਟ ਚੈੱਕ ਕਰਨ ਦਾ ਸਮਾਂ ਨਹੀਂ ਮਿਲਦਾ। ਕਸਟਮਰ ਇੱਥੇ ਸ਼ਾਮ ਦੇ ਟਾਈਮ ਤੁਹਾਡੇ ਕੁਰਸੀ ਟੇਬਲ ਤੇ ਹੀ ਹੁੰਦੇ ਆ ਨਾ ਜੀ?
ਹਾਂਜੀ ਹਾਂਜੀ।
ਤੇ ਉਸ ਟਾਈਮ ਕਸਟਮਰ ਦੇ ਨੇੜੇ ਜੋ scanner ਹੁੰਦਾ ਹੈ, ਉਸੇ ਤੇ ਕਸਟਮਰ ਪੇਮੈਂਟ ਕਰਕੇ ਚਲਾ ਜਾਂਦਾ ਹੈ ਤੇ ਇਹਨਾਂ ਨੂੰ ਚੈੱਕ ਕਰਨ ਦਾ ਟਾਈਮ ਨਹੀਂ ਮਿਲਦਾ, ਜਿਸ ਦੇ ਕਰਕੇ ਇਹਨਾਂ ਨਾਲ ਬਹੁਤ ਦਿਨਾਂ ਤੋਂ ਠੱਗੀ ਵੱਜ ਰਹੀ ਹੈ। ਤੇ ਹੁਣ ਤੁਹਾਨੂੰ ਦੋਸਤੋ ਇਹ ਦੱਸਦੇ ਹਾਂ ਆਪਾਂ ਕਿ ਇਸ ਤਰ੍ਹਾਂ ਦੀ ਠੱਗੀ ਤੋਂ ਕਿਸ ਤਰ੍ਹਾਂ ਆਪ ਵੀ ਬਚਿਆ ਜਾ ਸਕਦਾ ਹੈ ਤੇ ਦੁਕਾਨਦਾਰ ਨੂੰ ਵੀ ਬਚਾਇਆ ਜਾ ਸਕਦਾ ਹੈ। ਤੁਹਾਨੂੰ ਜਦ ਵੀ ਕਿਸੇ ਜਦ ਵੀ ਕੋਈ ਕਸਟਮਰ ਤੁਹਾਨੂੰ ਪੇਮੈਂਟ ਕਰਦਾ ਹੈ, ਆਨਲਾਈਨ ਪੇਮੈਂਟ ਕਰਦਾ ਹੈ, ਤਾਂ ਉਸ ਸਮੇਂ ਸਕੈਨ ਕਰਦੇ ਹੀ ਜੋ ਨਾਮ, ਬੈਂਕਿੰਗ ਨਾਮ ਉਹਦੇ ਉੱਤੇ ਸ਼ੋ ਹੁੰਦਾ ਹੈ, ਉਹ ਉਹ ਜੋ ਹੈ ਦੁਕਾਨਦਾਰ ਨਾਲ ਕਨਫਰਮ ਕਰਕੇ ਫਿਰ ਪੇਮੈਂਟ ਕਰੋ, ਤਾਂ ਕਿ ਨਾ ਦੁਕਾਨਦਾਰ ਨਾਲ ਠੱਗੀ ਵੱਜੇ ਤੇ ਨਾ ਤੁਹਾਡਾ ਕੋਈ ਨੁਕਸਾਨ ਹੋਵੇ। ਨਹੀਂ ਤਾਂ ਬਾਅਦ ਦੇ ਵਿੱਚ ਇਹ ਗੱਲਾਂ ਵਿਵਾਦਿਤ ਬਣ ਜਾਂਦੀਆਂ, ਦੁਕਾਨਦਾਰ ਤੇ ਕਸਟਮਰ ਦੇ ਵਿੱਚ ਵਿਵਾਦ ਪੈਦਾ ਹੁੰਦਾ। ਚਮਕੌਰ ਜੀ, ਤੁਹਾਨੂੰ ਇਸ ਠੱਗੀ ਬਾਰੇ ਕਿਸ ਤਰ੍ਹਾਂ ਪਤਾ ਲੱਗਿਆ ਤੇ ਕਦੋਂ ਪਤਾ ਲੱਗਿਆ?
ਸਾਨੂੰ ਜੀ ਕਈ ਦਿਨਾਂ ਤੋਂ ਚੱਲ ਰਿਹਾ ਸੀ ਇਹ ਕੰਮ। ਸਾਨੂੰ ਤਾਂ ਮੰਨ ਕੇ ਚੱਲੋ ਵੀ ਦੂਜੇ ਦਿਨ ਸਵੇਰ ਨੂੰ ਕਸਟਮਰ ਆਇਆ, ਜਦੋਂ ਉਹ ਕਸਟਮਰ ਕਹਿੰਦਾ ਵੀ ਬੇਅੰਤ ਕੌਰ ਨਾਮ ਹੀ ਆ ਰਿਹਾ। ਮੈਂ ਕਿਹਾ ਬੇਅੰਤ ਕੌਰ ਨਹੀਂ ਜੀ, ਚਮਕੌਰ ਸਿੰਘ ਦੇ ਨਾਂ ਤੇ ਆਊਗਾ। ਤੇ ਸਵੇਰ ਨੂੰ ਪਤਾ ਲੱਗਿਆ, ਉਹ ਬੰਦਾ ਕਹਿੰਦਾ ਵੀ ਇਹ ਜਾਂ ਤਾਂ ਕੋਈ ਗਲਤ ਚਪੇ ਗਿਆ ਉੱਤੇ, ਉਹਨੇ ਦੱਸ ਪਾਈ ਸਾਨੂੰ ਵੀ ਕਈ ਦਿਨਾਂ ਤੋਂ ਇਹੀ ਚੱਲ ਰਿਹਾ ਸੀਗਾ।
ਠੀਕ ਹੈ, ਠੀਕ ਹੈ। ਮਤਲਬ ਲਾਸਟ ਟਾਈਮ ਤੁਹਾਨੂੰ ਯਾਦ ਹੈ ਤੁਸੀਂ ਇਹ scanner ਕਦੋਂ ਚੈੱਕ ਕਰਿਆ ਜਾਂ ਕਿ ਅ, ਕਦੋਂ ਇਸ ਤੇ ਕੋਈ ਪੇਮੈਂਟ ਵੈਰੀਫਾਈ ਕਰੀ ਹੋਵੇ?
ਇਹ ਤਾਂ ਕਰੇ ਹੀ ਨਹੀਂ ਹੈਗਾ ਚੈੱਕ ਜੀ ਕਦੇ।
ਅੱਛਾ, ਕਿੰਨਾ ਟਾਈਮ ਹੋ ਗਿਆ scanner ਨੂੰ ਲੱਗੇ ਹੋਏ?
ਉਹ ਤਿੰਨ ਸਾਲ ਹੋ ਗਏ ਜੀ ਘੱਟੋ ਘੱਟ।
ਤਿੰਨ ਸਾਲ ਹੋ ਗਏ। ਤਿੰਨ ਸਾਲ ਦੇ ਵਿੱਚ ਪਹਿਲੀ ਵਾਰ ਤੁਹਾਡੀ ਨਜ਼ਰ ਦੇ ਸਾਹਮਣੇ ਇਹ ਚੀਜ਼ ਆਈ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਤਿੰਨ ਸਾਲਾਂ ਦੇ ਵਿੱਚ ਪਹਿਲੀ ਵਾਰ ਇਹਨਾਂ ਦੇ ਸਾਹਮਣੇ ਇਹੋ ਜਿਹੀ ਚੀਜ਼ ਆਈ ਹੈ, ਇਹੋ ਜਿਹੀ ਠੱਗੀ ਆਈ ਹੈ, ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਪੇਮੈਂਟ ਇਹਨਾਂ ਦੇ ਅਕਾਊਂਟ 'ਚ ਨਹੀਂ, ਕਿਸੇ ਠੱਗ ਦੇ ਅਕਾਊਂਟ 'ਚ ਜਾ ਰਹੀ ਹੈ। ਤੇ ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਹਨਾਂ ਦਾ ਕਿੰਨਾ ਨੁਕਸਾਨ ਹੋ ਚੁੱਕਿਆ ਹੁਣ ਤੱਕ। ਤੇ ਮੈਂ ਚਾਹੂੰਗਾ ਜਿੰਨੇ ਵੀ ਦੁਕਾਨਦਾਰ ਭਰਾ ਤੇ ਜਿੰਨੇ ਵੀ ਉਹ ਕਸਟਮਰ ਜੋ ਆਨਲਾਈਨ ਪੇਮੈਂਟ ਕਰਦੇ ਨੇ, ਉਹ ਇਹਨਾਂ ਗੱਲਾਂ ਦਾ ਧਿਆਨ ਰੱਖਣ ਕਿ ਜਦ ਵੀ ਕਿਸੇ ਕਸਟਮਰ ਨੂੰ ਆਪਾਂ ਪੇਮ- ਕਿਸੇ ਦੁਕਾਨਦਾਰ ਨੂੰ ਆਪਾਂ ਪੇਮੈਂਟ ਕਰੀਏ ਤੇ ਆਪਾਂ ਦੁਕਾਨਦਾਰ ਦਾ ਨਾਮ ਵੈਰੀਫਾਈ ਜ਼ਰੂਰ ਕਰੀਏ। ਵੈਰੀਫਾਈ ਕਰਨ ਤੋਂ ਬਾਅਦ ਹੀ ਆਪਾਂ ਦੁਕਾਨਦਾਰ ਨੂੰ ਪੇਮੈਂਟ ਪਾਈਏ, ਤਾਂ ਕਿ ਕਿਸੇ ਵੀ ਦੁਕਾਨਦਾਰ ਦਾ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਤੇ ਜਿੰਨੇ ਵੀ ਦੁਕਾਨਦਾਰ ਭਰਾ ਤੇ ਕਸਟਮਰ ਇਸ ਵਕਤ ਇਸ ਵੀਡੀਓ ਨੂੰ ਦੇਖ ਰਹੇ ਆ, ਮੈਂ ਚਾਹੂੰਗਾ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਹਜੇ ਇਹ ਨਹੀਂ ਕਹਿ ਸਕਦੇ ਕਿ ਇਹ ਠੱਗੀ ਸਿਰਫ ਇੱਥੇ ਇਹਨਾਂ ਨਾਲ ਹੀ ਹੋਈ ਹੈ, ਜਾਂ ਇਹ ਵੀ ਕਹਿ ਸਕਦੇ ਹਾਂ ਕਿ ਮਤਲਬ ਪਤਾ ਨਹੀਂ ਕਿੰਨੇ ਕੁ ਹੋਰ ਲੋਕਾਂ ਨਾਲ ਇਹ ਠੱਗੀ ਚੱਲ ਰਹੀ ਹੋਵੇ ਜਿਨ੍ਹਾਂ ਨੂੰ ਸ਼ਾਇਦ ਇਸ ਬਾਰੇ ਪਤਾ ਹੀ ਨਾ ਹੋਵੇ, ਤੇ ਤੁਹਾਡੇ ਇੱਕ ਸ਼ੇਅਰ ਨਾਲ ਉਹਨਾਂ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕਦੀ ਹੈ। ਮੈਂ ਚਾਹੂੰਗਾ ਦੋਸਤੋ, ਜਾਗਰੂਕਤਾ ਵਧਾਉਣ ਲਈ, ਦੁਕਾਨਦਾਰਾਂ ਨੂੰ ਜਾਗਰੂਕ ਕਰਨ ਲਈ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਜੀ। ਇੱਕ ਗੱਲ ਦੋਸਤੋ ਹੋਰ, ਸਾਰੇ ਦੁਕਾਨਦਾਰ ਭਰਾਵਾਂ ਨੂੰ ਤੇ ਸਾਰੇ ਰੇਹੜੀ ਵਾਲੇ ਭਰਾਵਾਂ ਨੂੰ ਜੋ ਇਸ ਤਰ੍ਹਾਂ ਦਾ scanner, ਆਪਸ਼ਨਲ scanner use ਕਰਦੇ ਨੇ, ਮੈਂ ਸਾਰਿਆਂ ਨੂੰ ਇਹੀ ਗੱਲ ਕਹੂੰਗਾ, ਇੱਕ ਵਾਰ ਆਪਣਾ scanner ਚੈੱਕ ਜ਼ਰੂਰ ਕਰਨ, ਕਿਉਂਕਿ ਇਹ ਘਟਨਾ ਸਿਰਫ ਇਹ ਹੋਈ ਇੱਥੇ ਹੈ ਲੇਕਿਨ ਕਿਸੇ ਦੇ ਨਾਲ ਵੀ ਹੋ ਸਕਦੀ ਹੈ। ਤੇ ਆਪਣਾ scanner ਇੱਕ ਵਾਰ ਜ਼ਰੂਰ ਚੈੱਕ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।